ਹਾਂਜੀ, ਸਤਿ ਸ਼੍ਰੀ ਅਕਾਲ ਜੀ। Pala Dairy Farm ਤੇ welcome ਹੈ ਜੀ। ਅੱਜ ਦੀ ਵੀਡੀਓ ਹੈਗੀ ਆ ਪਿੰਡ ਭੰਗਾਲੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਮਜੀਠਾ। ਅੱਜ ਦੀ ਵੀਡੀਓ ਵਿੱਚ ਆ ਤਿੰਨ ਝੋਟੀਆਂ ਜੋ ਸੱਜਰਾਂ ਤੇ ਤੋਕੜਾਂ ਗੱਭਣਾਂ, ਬਾਕੀ ਇੱਕ ਵਹਿੜ ਵਿਖਾ ਲਾਂਗੇ, ਇੱਕ ਆ ਵਹਿੜ ਵਿਖਾ ਲਾਂਗੇ ਜੋ ਸੂਈ ਸਵਾਈ, ਤੇ ਬਾਕੀ ਲੈਨੇ ਆ ਜਾਣ ਤੇ ਕਰਦੇ ਆ ਗੱਲਬਾਤ।
ਹਾਂਜੀ ਹਾਂਜੀ ਲਿਆ ਬੋਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ?
ਠੀਕ ਠਾਕ, ਵਧੀਆ ਜੀ। ਬਾਕੀ ਸਭ ਤੋਂ ਪਹਿਲਾਂ Pala Dairy Farm ਵੇਖਣ ਵਾਲਿਆਂ ਨੂੰ ਪਿਆਰ ਭਰੀ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਤੇ
ਵਟ ਸਭ ਤੋਂ ਪਹਿਲਾਂ ਵੀਰ ਭਰਾ, ਭੈਣ ਭਰਾ ਜਿਹੜੇ ਆਪਣੇ ਵੀਡੀਓ ਵੇਖਦੇ Pala Dairy Farm ਵਾਲੇ, ਸਾਰਿਆਂ ਨੂੰ ਦਿਲੋਂ ਧੰਨਵਾਦ ਹੈ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ,
ਬਾਕੀ ਚਲੋ ਐਡਰੈਸ ਆਪਣਾ ਪਿੰਡ ਭੰਗਾਲੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। ਤੇ ਕਿੱਦਾਂ ਦਾ ਮਾਲ ਅੱਜ ਆਪਣੇ ਕੋਲ?
ਮਾਲ ਆਪਣੇ ਕੋਲ ਚਲੋ ਅੱਜ ਚਾਰ ਕਨ ਆ ਗਿਆ।
ਠੀਕ ਆ।
ਇੱਕ ਵੈੜ ਸੂਈ ਤਾਜੀ, ਇੱਕ ਆ ਮਹੀਂ ਸੂ ਕੇ ਹੁਣੇ ਹਟੀ ਜੇ, ਜੇਰ ਜੂਰ ਪੈ ਗਈ ਝੋਟੀ।
ਹਾਂਜੀ, ਇਹ ਕੰਮ ਐ ਸੂਈ ਹੋਣੀ। ਠੀਕ ਆ,
ਇੱਕ ਮੈਂ ਬਾਰਾਂ ਕਿਲੋ ਵਾਲੀ ਤੇ ਇੱਕ ਤੋਕੜ ਗੱਭਣ ਨੀਲੀ ਦੀ ਮੈਂ ਚਾਰ ਨਗ ਆ ਤੇ ਅੱਜ ਹੀ ਆਪਣੀ ਵੀਡੀਓ ਪੈ ਜਾਣੀ ਆ।
ਠੀਕ ਹੈ ਜੀ, ਠੀਕ ਆ। ਆ ਹੁਣੇ ਬੰਦ ਹੀ ਹੁਣੇ ਪਏ ਨਹੀਂ।
ਆ ਹੁਣੇ ਜੇਰ ਜੂਰ ਸੁੱਟਦੀ ਕੱਟੀ ਵੇਖ,
ਲਓ ਜੀ ਕੱਟੀ, ਵਾਹ ਜੀ ਵਾਹ।
ਬਹੁਤ ਚੰਗੀ ਕੱਟੀ ਸੀ ਝੋਟੀ ਨੇ।
ਲਓ ਜੀ ਨੀਲੀ ਦੀ ਕੱਟੀ ਆ ਗਈ, ਵੇਖੋ ਚਿੱਟਾ ਮੱਥਾ ਤੇ ਖੁਰਖੁਰੇ ਚਿੱਟੇ, ਹੁਣੇ ਸੂਈ ਘੜੀ ਹੋਈ ਅਜੇ।
ਅਜੇ ਜੇਰ ਜੂਰ ਪੂਰੀ ਸੁੱਟਤੀ ਆ, ਸੀਲ ਠੰਡੀ ਸੂਆ ਸੂਆ ਦੂਜਾ, ਮੁੱਲ ਇਹਦਾ ਜਾਇਜ਼ ਆ ਪਰ ਡੇਢ ਲੱਖ ਵਾਲੀ ਮਹੀਂ ਇਹਨਾਂ ਚਵਾ ਪਸਮਾ
ਠੀਕ ਹੈ ਜੀ। ਇਹ ਸੂਆ ਕਿੰਨਾ ਆ ਗਿਆ? ਲਓ ਜੀ ਬਿਲਕੁਲ ਜਾਇਜ਼ ਮੁੱਲ ਕਰਨਾ ਅੱਜ ਤੇ, ਆਫਰ ਹੀ ਲੱਗਣੇ ਫੇਰ ਅੱਜ।
ਵੇ ਵੇਥ ਦੇਣਾ ਵੇਖ ਵੇਥ ਆ ਮਾੜੀ ਜਿਹੀ ਭਾਲ ਇਧਰ
ਵਾਹ ਜੀ ਵਾਹ, ਭਾਲ ਪੈ ਗਈ ਥੋੜੀ ਜਿਹੀ, ਅੱਜ ਹੀ ਸੂਈ ਹੈ, ਦੂਜੇ ਸੂਏ ਮੈਂ ਆ ਗਈ ਝੋਟੀ।
ਜੇਰ ਜੂਰ ਸੁੱਟਦੀ।
ਤੇ ਲਓ ਜੀ ਨੀਲੀ ਦੀ ਕੱਟੀ ਆ ਗਈ ਡਬਲ ਫਾਇਦਾ ਤੇ।
ਇਹਦਾ ਚਵਾ ਤੇ ਪਸਮਾ ਤੇ ਥਣਾਂ ਦਾ ਵਿਰਲ ਜਿਹੜਾ ਵਾ ਡੇਢ ਲੱਖ ਵਾਲੀ ਜਿੰਨਾ।
ਠੀਕ ਠੀਕ ਹੈ ਜੀ, ਖੋਲੋ ਜੀ।
ਪਰ ਤੈਨੂੰ ਤੋੜ ਕੇ ਖਾ ਦੇ ਕੱਟੀ ਨਹੀਂ ਜੁਗਾੜ ਵੇਲਾ ਕੀ ਲੱਗਾ ਇਧਰ ਪੁੱਤੇ ਸੂਆ ਦੂਜਾ ਮਾਸਾ ਦਾ ਲਿੱਸੀ ਜ਼ਰੂਰ ਆ
ਹਾਂਜੀ, ਲਿੱਸੀ ਮਸਲਾ ਇੱਕ ਲੱਪਾ ਲੁੱਪਾ ਲੱਗਾ, ਹੁਣੇ ਤਾਜੀ ਸੂਈ ਆ। ਲਓ ਜੀ ਦੂਜੇ ਸੂਏ ਝੋਟੀ ਆ ਗਈ ਤੇ ਕੱਟੀ ਮਗਰ ਤੇ ਪਿਓਰ ਮੋਹਰਾ, ਆਪ ਮੋਹਰਾ ਦੀ ਤੇ ਕੱਟੀ ਨੀਲੀ ਦੀ। ਠੀਕ ਆ ਜੀ। ਚਵਾਜੂ ਕਿੱਦਾਂ ਨਿਕਲਿਆ ਕੱਟੀ ਦਾ?
ਯਾਰ, ਗੱਲਾਂ ਹੀ ਗਾਂ ਦੀਆਂ ਤੇ ਚਵਾ ਤੇ ਪਸਮਾ ਥਣਾਂ ਦਾ ਵਿਰਲ ਵੇ ਐ ਵੇ।
ਠੀਕ ਹੈ ਜੀ, ਵਾਹ ਜੀ ਵਾਹ, ਬਹੁਤ ਵਿੰਦ ਵਾਲਾ ਥਾਣਾ ਦੇ।
ਦੁੱਧ ਬਾਰਾਂ ਕਿਲੋ ਵੀ ਬੰਦੇ ਚੋਇਆ ਪਿਛਲੇ ਸੂਏ ਤੇ ਤੇਰਾਂ ਵੀ ਲਿੱਸੀ, ਪਤਾ ਕਿਉਂ ਉਹਨਾਂ ਦੁੱਧੋਂ ਨਹੀਂ ਛੱਡੀ,
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ ਹੁਣੇ ਹੋਏ ਘੜੀ ਕੋਈ ਸੂਈ ਆ ਤੇ ਦੂਜੇ ਸੂਏ ਆ ਗਈ।
ਉਹਨਾਂ ਦੁੱਧੋਂ ਨਹੀਂ ਛੱਡੀ ਬੰਦਿਆਂ
ਠੀਕ ਹੈ ਜੀ।
ਤੇ ਵਿਰਲ ਬੜਾ ਥਣਾਂ ਦਾ ਵੇ ਦੋਵਾਂ ਬੰਦੇ ਇੱਕ ਰੰਗ ਕਾਲੀ ਆ।
ਹਾਂਜੀ, ਕਰ ਦਈਏ ਰੇਟ ਜਾਇਜ਼ ਹੀ ਬਸ ਜਿਹੜੇ ਉੱਡਣ ਵਾਲੇ ਹੀ।
ਯਾਰ ਰੇਟ ਤੇ ਉਹ ਕਰਨੇ ਆ ਵੀ ਜਿਹੜੀ ਇਹ ਆਪਣੇ ਘਰ ਚੱਲ ਜੇ ਸ਼ਾਮਾਂ ਨੂੰ।
ਠੀਕ ਹੈ ਜੀ। ਲਓ ਜੀ ਆਹ ਕੱਟੀ ਮਗਰ ਕਰੀਏ ਰੇਟ ਜਾਇਜ਼।
ਵਿਰਲ ਵੁਰਲ ਬੜਾ ਚਵਾ ਪਸਮਾ ਦੋਵਾਂ ਬੰਨਿਆਂ ਮੜੀ ਆਵੇ
ਬਹੁਤ ਲੇਵਾ ਤੇ ਪੰਦਰਾਂ ਵਾਲੀ ਬੈਠੀ ਕੱਟੀ ਥੱਲੇ ਤੇ।
ਵਾਹ ਜੀ ਵਾਹ,
ਵੇਖ ਇਧਰ ਮਾੜੀ ਜਿਹੀ ਭਾਲ ਜ਼ਰੂਰ ਆ, ਇੱਕ ਰੰਗ ਕਾਲੀ ਆ।
ਠੀਕ, ਪਿਓਰ ਮੋੜਾ।
ਲਿਸ ਬਣਾ ਜ਼ਰੂਰ ਆ, ਕਿਉਂਕਿ ਉਹਨੇ ਬੰਦਿਆਂ ਦੁੱਧੋਂ ਨਹੀਂ ਛੱਡੀ ਜਾਂਦੀ, ਦੁੱਧੋਂ ਛੱਡਦੇ ਆ ਤੇ ਰਿੰਗਦੀ ਦੁੱਧੋਂ ਨਹੀਂ ਛੱਡੀ, ਦੁੱਧੋਂ ਸਾਰੀ ਦਸ ਪੰਦਰਾਂ ਨਹੀਂ ਛੱਡੀ ਆ।
ਠੀਕ ਆ, ਠੀਕ। ਤੇ ਕਰੀਏ ਰੇ ਜੀ
ਪੰਜਾਸੀ ਨੱਬੇ ਕਰ ਦਈਏ,
ਨਾ ਕਰੀਏ ਜਾਏ ਪਚਾਸੀ ਨੱਬੇ ਨਹੀਂ ਕਰਨਾ,
ਦੇਣ ਵਾਲੀ ਗੱਲ ਆ, ਬਸ ਸੱਤਰ ਦੀ ਨਹੀਂ ਦੇਣੀ ਆ।
ਕਰੀਏ ਜਾ ਅੰਦਰ ਸੱਤਰ ਥੋੜਾ ਜਿਹਾ ਛੱਡੀਏ।
ਨਹੀਂ ਬਿਲਕੁਲ ਜਾਇਜ਼ ਨਹੀਂ, ਥੋੜਾ ਨਹੀਂ, ਬਾਹਰੋਂ ਮਿਲਦੀ ਨਹੀਂ ਤਾਜੀ ਨਾੜ ਦਾ ਬੱਚਾ ਤੋਕੜਾ ਮੋਲੀ।
ਹੈਗਾ ਤਾਂ ਹੈ ਸੱਜਰ ਸੂਈ ਮੈਂ।
ਦਸ ਕਿਲੋ ਦੁੱਧ ਨੇ ਸਾਰਾ ਸੂਆ ਨਹੀਂ ਖੰਗਣ ਦੇਣਾ।
ਨਹੀਂ ਜੀ,
ਲਿੱਸੀ ਜ਼ਰੂਰ ਆ ਮਾਸਾ ਤੇ ਮੁੱਲ ਵੀ ਲਿੱਸਾ ਵਾ, ਉਦਾਂ ਮਹੀਂ ਜੇ ਕਿਤੇ ਮਾਸਾ ਰਾਜੀ ਨਹੀਂ ਤੇ ਮਿਲਦੀ ਲੱਖੋਂ ਬਾਹਰ।
ਮਿਲਦੀ ਲੱਖੋਂ ਬਾਅਦ ਜਿੰਨਾ ਠਾਣ ਲੇਵਾ।
ਖਾਣ ਚਵਾ ਪਸਮਾ ਸੀਲ ਠੰਡੀ ਤੇ ਸੱਤਰ ਹਜ਼ਾਰ ਚੋਂ ਹਜ਼ਾਰ ਰੁਪਈਏ ਦਾ ਮਾਣ ਕਰਾਂਗੇ, ਹਜ਼ਾਰ ਛੱਡ ਦਾਂਗੇ।
ਤੇ ਕਰੀਏ ਰੇ ਜਾਇਜ਼ ਹੁਣ ਆਪਾਂ ਨਹੀਂ
ਹਾਂ ਜੇ ਆਈ ਸੱਤਰ ਤੋਂ ਹਜ਼ਾਰ ਛੱਡਣਾ, ਉਣੱਤਰ ਦੀ ਮਹੀਂ ਦੇਣੀ, ਜਿਹੜਾ ਮਰਜ਼ੀ ਫੜ ਲੇ।
ਕਰ ਦਈਏ ਜਾਇਜ਼। ਲਓ ਜੀ, ਕਰ ਬਿਲਕੁਲ ਜਾਇਜ਼ ਜੀ, ਜੈਸ ਨੂੰ ਹੀ ਕਰ ਦਈਏ। ਹੈ ਕਰੀਏ ਜੈਸ ਨੂੰ ਹੀ।
ਜੈਸ ਨਾ ਕੀਤਾ ਨਹੀਂ, ਬਿਲਕੁਲ ਜਾਇਜ਼ ਨਹੀਂ, ਬਿਲਕੁਲ ਜਾਇਜ਼ ਨਹੀਂ।
ਛੱਡੋ ਹੋਰ ਥੋੜੇ ਬਹੁਤੇ ਛੱਡ ਦਈਏ ਦੋ ਤਿੰਨ ਹਜ਼ਾਰ ਨਹੀਂ ਛੱਡੀਏ। ਲਓ ਜੀ, ਕਰਤੀ ਅੱਜ ਜਾਇਜ਼ ਜੀ ਛਿਆਹਠ ਹਜ਼ਾਰ ਦੀ ਦੂਜੇ ਸੂਏ ਕੱਟੀ ਤੇ ਤਾਜੀ ਸੂਈ ਕੱਟੀ ਮਗਰ।
ਨਹੀਂ ਛਿਆਹਠ ਨਾ ਬਾਈ ਦਾ ਕੋਈ ਨਹੀਂ
ਨਹੀਂ ਕੋਈ ਨਹੀਂ, ਕਰ ਦਈਏ ਜਾਇਜ਼ ਜੀ ਮੁੱਲ, ਬਸ ਉੱਡੀਆਂ ਜਾਣ ਜਿਹੜੇ ਸ਼ਾਮਾਂ ਤੱਕ ਬਸ।
ਗੁਰੂਆ। ਲੇਵਾ ਗਾਈਆਂ ਨੂੰ ਅੱਗਾ ਪਿਛਾ ਵੇ ਵੇ ਲੈ ਤੇ ਧਾਰ ਵੀ ਬੜੀ ਪੋਲੀ ਆ, ਕੱਟੀ ਕੁੱਟੀ ਚੰਗਾਤੀ ਆ, ਚਲੋ ਕਿਲੋ ਖੰਡ ਚੋਈ ਆ।
ਲੇਵਾ ਦੇ ਬਹੁਤ ਥਣ ਕੱਢਿਆ ਕਰਦੀ ਨੇ। ਠੀਕ ਹੈ ਜੀ, ਹਾਂਜੀ ਠੀਕ ਹੈ ਜੀ। ਲਓ ਜੀ, ਕੱਟੀ ਕੁੱਟੀ ਬਹੁਤ ਪਲੀ ਦਿੱਤੀ, ਟੀਕੇ ਦੀ ਕੱਟੀ ਆ।
ਆਹ ਵੇਖ ਮੈਂ
ਤੇ ਆ ਮੈਂ
ਆਹ ਇਹਦੇ ਕੋਲ ਬਾਰਾਂ ਕਿਲੋ ਦੁੱਧ ਲੀਟਰ ਵਾਲਾ,
ਲਓ ਜੀ ਬਾਰਾਂ ਕਿਲੋ ਦੁੱਧ ਆ ਗਿਆ ਲੀਟਰ ਆ ਤੇ।
ਅੱਗਾ ਪਿੱਛਾ ਬਰਾਬਰ ਆ।
ਠੀਕ ਹੈ ਜੀ। ਇਹ ਸੂਆ ਕਿੰਨਵਾਂ ਆ ਗਿਆ?
ਇਹ ਵੀ ਸੂਆ ਦੂਜਾ
ਲਓ ਜੀ, ਇਹ ਵੀ ਦੂਜੇ ਸੂਏ ਆ ਗਈ ਤੇ ਇਹਦੇ ਮਗਰ ਵੀ ਕੱਟੀ।
ਮਗਰ ਇਹਦੇ ਕੱਟੀ ਇਹਨੂੰ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ। ਇਹਦੇ ਕੋਲ
ਲਓ ਜੀ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ ਮੈਂ ਨੂੰ, ਬਾਰਾਂ ਹੀ ਕਿਲੋ ਦੁੱਧ ਆ, ਦੂਜਾ ਸੂਆ ਤੇ ਲੇਵਾ ਤੇ ਐ ਆਂਦੀ ਵੀ ਬਸ ਮੈਂ ਮੈਂ ਹੀ ਆ।
ਇਹਦੇ ਕੋਲ ਬਾਰਾਂ ਹੀ ਕਿਲੋ ਦੁੱਧ ਜੇ।
ਠੀਕ ਹੈ ਜੀ। ਲਓ ਜੀ, ਦੂਜੇ ਸੂਏ ਮੈਂ ਆ ਗਈ ਤੇ ਬਾਰਾਂ ਕਿਲੋ ਦੁੱਧ ਤੇ ਕੱਟੀ ਮਗਰ, ਫੇਰ ਡਬਲ ਫਾਇਦਾ। ਚਵਾਈ ਚੂਈ ਕਿੱਦਾਂ ਦੀ ਮੈਂ ਦੀ?
ਮੈਂ ਨਾ ਜਦੋਂ ਕੋਈ ਚੋਊਗਾ ਨੀਂਦ ਆਊ ਚੋਣ ਲੱਗਿਆਂਗੇ,
ਠੀਕ ਹੈ ਜੀ। ਲਓ ਜੀ, ਚਵਾਈ ਚੂਈ ਤੇ ਬਿਲਕੁਲ ਓਕੇ ਕੱਟੀ ਦੀ।
ਕੋਈ ਭੂਰ ਛੱਟਾ ਆ ਸਾਡੀ ਨਹੀਂ
ਠੀਕ ਹੈ ਜੀ। ਆ ਲਓ ਜੀ, ਆ ਕੱਟੀ ਹੈ ਮਗਰ, ਇਹਦਾ ਵੀ ਕਰ ਦਈਏ ਨੇ ਜਾਇਜ਼ ਹੀ ਬਸ
ਦੇਣ ਵਾਲਾ ਹੀ ਆ।
ਦੇਣ ਵਾਲਾ ਕਰੀਏ।
ਮੁੱਲ ਤੇ ਕਰਨ ਨੂੰ ਭਾਵੇਂ ਮੈਂ ਕਰ ਲਈ ਸਵਾ ਲੱਖ, ਦੁੱਧ ਲੀਟਰ ਵਾਲਾ ਬਾਰਾਂ ਕਿਲੋ
ਹਾਂਜੀ ਠੀਕ ਆ, ਕਰੀਏ ਜਾਇਜ਼ ਪਰ ਆਪਾਂ
ਜਾਇਜ਼ ਕਰ ਦੇਣੀ ਬਸ। ਹਾਂ ਤੇ ਨਾ ਨਹੀਂ ਪਚਾਨਵੇਂ ਹੀ ਦੇਣੀ ਆ, ਬਾਨਵੇਂ ਹੀ ਦੇਣੀ ਆ ਬਿਲਕੁਲ।
ਨਹੀਂ ਨੱਬੇ ਅੰਦਰ ਕਰੀਏ।
ਨੱਬੇ ਹਜ਼ਾਰ ਤੋਂ ਮੈਂ ਘੱਟ ਨਹੀਂ ਦੇਣੀ, ਨੱਬੇ ਤੋਂ ਘੱਟ ਰੁਪਈਆ ਨਹੀਂ ਦੇਣੀ।
ਨਹੀਂ ਨੱਬੇ ਅੰਦਰ ਕਰੀਏ ਮੈਂ ਨਹੀਂ, ਨੱਬੇ ਅੰਦਰ ਕਰੀਏ। ਵਾਹ ਲੇਵਾ ਤੇ ਬਹੁਤ ਪੰਦਾ ਮਾਈ ਬੈਠੀ ਮੈਂ ਤੇ, ਪਰ ਕਰੀਏ ਨੱਬੇ ਅੰਦਰ ਕਰੀਏ ਜਾਇਜ਼ ਥੋੜੀ।
ਲੇਵਾ ਵੇ ਨਹੀਂ ਵਾਵਾ ਨਹੀਂ ਬਾਰਾਂ ਕਿਲੋ ਦੇ ਬਿਲਕੁਲ ਨੱਬੇ ਜਾਇਜ਼। ਪੰਜ ਸੱਤ ਸੌ ਆਣ ਕੇ ਦਾ ਮਾਨ ਤਾਂ ਹੋ ਹਜ਼ਾਰ ਛੱਡ
ਨਹੀਂ ਮੁੱਲ ਕਰੀਏ ਜਾਇਜ਼ ਹੀ, ਜੈਸ ਕੜ ਕਰ ਦਈਏ ਜਾਇਜ਼ ਕਰੋਗਾ
ਯਾਰ, ਹਜ਼ਾਰ ਛੱਡ ਦਾਂਗੇ ਨੱਬੇ ਤੋਂ, ਬਿਲਕੁਲ ਜਾਇਜ਼। ਉਹ ਬਾਰਾਂ ਕਿਲੋ
ਨਹੀਂ। ਲਓ ਜੀ, ਸਤਾਸੀ ਹਜ਼ਾਰ ਦੀ ਦੂਜੇ ਸੂਏ ਮੈਂ ਤੇ ਬਾਰਾਂ ਕਿਲੋ ਦੁੱਧ ਕੱਟੀ ਮਗਰ।
ਠੀਕ ਹੈ।
ਉਹਦਾ ਸਤਾਸੀ ਦੀ ਵਾਰਾ ਨਹੀਂ ਖਾਣੀ, ਤੂੰ ਕਹਿ ਦਿੱਤਾ ਵਾ।
ਕਿ ਕਰਨਾ ਹੋਵੇ ਪੰਜ ਸੱਤ ਸੌ?
ਨਹੀਂ ਨਹੀਂ, ਅੱਗੇ ਘੱਟ ਕਰਤੇ ਜੀ, ਬਿਲਕੁਲ ਜਾਇਜ਼ ਆ।
ਨਹੀਂ, ਚਲੋ ਠੀਕ ਆ ਜੀ।
ਹਾਂ,
ਲਓ ਜੀ ਸਤਾਸੀ ਹਜ਼ਾਰ ਦੀ। ਤੇ ਆਹ ਗਾੜੀ ਆ ਗਈ।
ਇਹ ਨੀਲੀ ਰਾਵੀ ਦੀ ਸਾਢੇ ਤਿੰਨ ਉਹਦਾ ਡਾਕਟਰ ਘਰ ਵਾਲਿਆਂ ਨੇ ਚੌਹਾਂ ਹੀ ਦੱਸੀ ਆ, ਡਾਕਟਰ ਸਾਢੇ ਤਿੰਨ ਦੱਸ ਗਿਆ।
ਲਓ ਹਾਂਜੀ, ਠੀਕ ਹੈ ਜੀ,
ਦੁੱਧ ਦੇ ਕੋਲ ਛੇ ਕਿਲੋ ਜਿਹੜਾ ਦੋਵੇਂ ਟਾਈਮ ਇਦਾਂ ਹੀ ਮਿਲਦੀ ਆ।
ਇੱਦਾਂ ਮਿਲਦੀ। ਠੀਕ ਹੈ ਜੀ,
ਉਦਾਂ ਉਹ ਆਂਦੇ ਸੀ ਪਹਿਲੇ ਸੂਏ ਆ, ਪਰ ਦੂਜੇ ਸੂਏ ਹੋ ਗਈ। ਥੋੜਾ ਜਿਹਾ ਸਿੰਗ ਜ਼ਰੂਰ ਉੱਚਾ ਕੁੰਡਾ, ਪਰ ਐਡਾ ਵੱਡਾ ਨਹੀਂ, ਵੀਡੀਓ ਥੋੜਾ ਵੱਡਾ ਜਾਪਣਾ ਵਾ।
ਠੀਕ ਆ।
ਬਿਲਕੁਲ ਨੀਲੀ ਆ, ਪਿਓਰ ਨੀਲੀ ਆ।
ਲਓ ਜੀ ਨੀਲੀ ਰਾਵੀ ਦੀ ਹੈਗੀ, ਦੂਜੇ ਸੂਏ, ਤੀਜੇ ਦੀ ਗਾੜੀ ਗੱਭਣ ਆ।
ਨਹੀਂ ਭਾਈ, ਦੂਜੇ ਤੀਜੇ ਦੇ ਗੱਭਣ ਵਾਲੇ ਆ ਆ
ਅੱਛਾ ਚਲੋ ਜੀ, ਭਾਵੇਂ ਦੂਜੇ ਦੀ ਗੱਭਣ ਲਾ ਲਓ ਗਾੜੀ, ਭਾਵੇਂ ਤੀਜੇ ਲਾ ਲਓ। ਉਹ ਲਓ ਜੀ ਨੀਲੀ ਪਿਓਰ।
ਚਿੱਟੀ ਆਖੀ ਉਹ ਵੀ ਕਰਨ ਡਈ, ਉਹ ਬੜਾ ਚਰਦੀ ਖਾਣ ਡਈ।
ਹਾਂਜੀ,
ਉਹ ਥੋੜੀ ਜਿਹੀ
ਲਓ ਜੀ ਨੀਲੀ ਰਾਵੀ ਦੀ ਹੈਗੀ ਤੇ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ, ਤੇ ਦੁੱਧ ਕਿੰਨਾ ਦੱਸਿਆ ਜੋ?
ਦੋ ਛੇ ਪੰਜ ਹੀ ਗਣੇ
ਪੰਜ ਕਿਲੋ ਦੁੱਧ ਹੀ ਲਾਵੇ ਕੋਈ, ਤੇ ਮਿਲਦੀ ਸੀਲ ਠੰਡੀ ਇਦਾਂ ਹੀ, ਤੇ ਬਾਕੀ ਚੈੱਕ ਚੁੱਕ ਦੀ ਆਪਣੀ ਗਰੰਟੀ ਹੋਊਗੀ।
ਤੱਕ ਬਾਸ ਨੀਲੀ ਪਿਓਰ, ਥਣਾਂ ਦੀ ਗਰੰਟੀ, ਚਵਾਬ ਸਮਾ ਸੀਲ ਠੰਡੀ ਪੂਰੀ ਹੈ।
ਲਓ ਠੀਕ ਹੈ ਜੀ। ਲਓ ਜੀ ਨੀਲੀ ਪਿਓਰ ਹੈਗੀ। ਤੇ ਚਵਾਈ ਚੂਈ ਕਿੱਦਾਂ ਦੀ ਮੈਂ ਦੀ?
ਦੂਜੇ ਘਰ ਆਵਾਜ਼ ਜਾਊ ਚੋਣ ਲੱਗਿਆ
ਠੀਕ ਹੈ ਜੀ। ਲਓ ਜੀ ਪਿਓਰ ਨੀਲੀ ਆ, ਇੱਕ ਰੰਗ ਨੀਲੀ ਰਾਵੀ, ਜਿਹਨੂੰ ਨੀਲੀ ਕਹਿ ਦਿੰਦੇ ਆ।
ਇੱਕ ਰੰਗ ਵਾਲੀ, ਇੱਕ ਰੰਗ ਪਿਓਰ ਨੀਲੀ ਦਾ ਠੀਕ ਬਸ।
ਐ ਬਹਾਨਾ ਬਹੁਨਾ ਵੀ ਐ ਨਸਲ ਪੂਰੀ ਬਰੀਕ ਆ ਮੈਂ ਕਿਹਾ ਝੋਟੀ।
ਮੁੱਲ ਦਾ ਬਿਲਕੁਲ ਜਾਇਜ਼ ਕਰ ਦੇਣਾ।
ਜੈ ਜੀ ਕਰਦੀ ਹੈ ਬਸ ਮੁੱਲ ਜਾਣ ਵਾਲੇ ਵੀ ਜਿਹੜੀਆਂ ਉਦੀਆਂ ਹੀ ਜਾਣ।
ਮੈਂ ਨਾ ਵੀ ਮੁੱਲ ਦਾ ਉਹ ਕਰ ਦੇਣਾ ਵਾ, ਮੜੀ ਸੁਣਾ, ਮੁੱਲ ਦਾ ਬਿਲਕੁਲ ਜਾਇਜ਼ ਕਰ, ਬਿਲਕੁਲ ਜਾਇਜ਼ ਆ ਮੁੱਲ।
ਹਾਂਜੀ, ਕਰੀਏ ਜਾਇਜ਼ ਮੁੱਲ। ਲਓ ਜੀ ਲੇਵਾ ਲੂਵਾ ਚੈੱਕ ਕਰ ਲਓ ਫਿਰ ਮੈਂ ਦਾ ਝੋਟੀ ਦਾ।
ਥਣ ਚਵਾਬ ਮਾ ਸੀਲ ਠੰਡੀ ਵੀ ਬੜੀ ਪਹਾੜੇ ਦੋਵੇਂ ਟਾਈਮ ਮਿਲਦੀ ਓ।
ਠੀਕ ਆ,
ਇਹ ਬਣਿਆ ਆਈ ਵੀ ਉਹੋ ਜਿਹਾ ਕਰਾਂ, ਦੁੱਧ ਭਾਵੇਂ ਅੱਠ ਨੌ ਕਿਲੋ ਕਰ ਲਓ ਤੂੰ, ਸੀਲ ਸਲੱਗ ਬੜੀ ਆ।
ਠੀਕ ਆ ਜੀ। ਤੇ ਕਰੀਏ ਰੇਟ ਜਾਇਜ਼ ਜੀ ਆਪਾਂ?
ਪਝੱਤਰ ਜਾਂ ਸੱਤਰ ਕਰ, ਕੋਈ ਨਹੀਂ ਆ।
ਹਾਂ,
ਹਾਂ ਤੇ ਨਾ ਮੈਂ ਜਿਹੜੀ ਦੇਣੀ ਆ ਸੱਠ ਦੀ ਦੇਣੀ, ਬਿਲਕੁਲ ਕੰਡੇ ਵਾਲਾ ਰੇਟ ਹੀ ਬਿਲਕੁਲ
ਕਰ ਦਈਏ ਜਾਇਜ਼। ਰੇਟ ਕਰਦੇ ਆ ਪਰ ਅਸੀਂ ਕਰਨਾ ਜਾਇਜ਼ ਨਹੀਂ, ਜਾਇਜ਼ ਕਰੀਏ।
ਨਹੀਂ, ਬਿਲਕੁਲ ਜਾਇਜ਼ ਨਹੀਂ, ਜਾਇਜ਼ ਹੀ ਆ।
ਛੱਡੀਏ ਰੁਪਈਆ ਦੋ ਹਜ਼ਾਰ, ਦੋ ਤਿੰਨ ਹਜ਼ਾਰ।
ਨਹੀਂ ਬਿਲਕੁਲ ਸੱਠ ਹਜ਼ਾਰ ਤੋਂ ਹਜ਼ਾਰ ਰੁਪਈਆ ਮਾਨ ਕਰਨਾ, ਇਹ ਤੋਂ ਘੱਟ ਨਹੀਂ ਮੈਂ ਕਰਨੀ।
ਨਹੀਂ ਹਜ਼ਾਰ ਨਹੀਂ। ਲਓ ਜੀ ਸਤਵੰਜਾ ਹਜ਼ਾਰ ਦੀ ਤੋਕੜ ਗੱਭਣ। ਕਿ ਕਰੀਏ ਜਾਇਜ਼?
ਇਧਰ ਆ ਮਾਮਾ ਜਾਇਜ਼ ਹੋਰੇ ਪਰੇ ਮੁਫਤ ਦੇ, ਬਿਲਕੁਲ ਜਾਇਜ਼ ਹੈ।
ਨਹੀਂ।
ਨਹੀਂ ਨਹੀਂ, ਬਿਲਕੁਲ ਇਹ ਤੋਂ ਘੱਟ ਰੁਪਈਆ ਨਹੀਂ ਦੇਣਾ।
ਲਓ ਜੀ ਸਤਵੰਜਾ ਹਜ਼ਾਰ ਦੀ ਤੋਕੜ ਗੱਭਣ, ਪੰਜ ਕਿਲੋ ਦੁੱਧ ਤੇ ਸਾਢੇ ਤਿੰਨ ਮਹੀਨੇ ਦੀ ਗੱਭਣ।
ਸਾਢੇ ਤਿੰਨ ਮਹੀਨੇ ਚੱਲ ਘਰ ਵਾਲਿਆਂ ਚਾਹਾਂ ਨਹੀਂ ਕਿਹਾ ਤਾਂ ਡਾਕਟਰ ਸਾਢੇ ਤਿੰਨ ਦੱਸ ਗਿਆ, ਗੱਭਣ ਗਰੰਟੀ ਨਾਲ।
ਠੀਕ ਹੈ ਜੀ। ਲਓ ਜੀ ਚੈੱਕ ਕਰਾਈਏ, ਡਾਕਟਰ ਸਾਢੇ ਤਿੰਨਾਂ ਦੀ ਦੱਸ ਗਿਆ ਤੇ ਸਾਢੇ ਤਿੰਨਾਂ ਦੀ। ਲਓ ਜੀ ਵਹਿੜ ਹੈਗੀ ਗਾੜੀ ਜਰਸੀ ਸੂਈ ਸਵਾਈ। ਇਹ ਸੂਆ ਕਿੰਨਾ ਆ ਗਿਆ?
ਸੂਆ ਦੂਜਾ ਵਾ, ਕਾਦੇ ਦਾ ਜਰਸੀਆਂ ਵਾਲਾ ਵਾ, ਤੇ ਦੁੱਧ ਨੌ ਦਸ ਕਿਲੋ ਉਹਦੇ ਕੋਲ ਬੋਲਾ ਵਾ,
ਠੀਕ ਹੈ ਜੀ। ਲਓ ਜੀ ਨੌ ਦਸ ਕਿਲੋ ਦੁੱਧ ਤੇ ਜਰਸੀ, ਵੱਛੀ ਕਿ ਵੱਛਾ ਆ ਗਿਆ ਮਗਰ?
ਮਗਰ ਵੱਛਾ। ਖਾਣ ਤੋਂ ਬਹੁਤ ਸੀਲ ਠੰਡੀ ਬੜੀ
ਲਓ ਜੀ ਵੱਛਾ ਆ ਗਿਆ ਮਗਰ। ਅਜੇ ਨੇ ਬੋਲੇ ਬਾਲੇ ਰਹੀ ਹੈ, ਤਿੰਨ ਚਾਰ ਦਿਨ ਹੋ ਗਏ ਸੂਈ ਨੂੰ। ਲੈ ਆਓ ਘੁਮਾ ਲਿਓ ਆਪਣੇ।
ਆ ਗਿਆ ਮਿਸਤਰੀ ਸਾਹਿਬ। ਸੀਲ ਠੰਡੀ ਪੂਰੀ ਆ, ਰੱਸੀ ਰੁੱਸੀ ਤੋਂ ਵੇਚ ਦਿਓ
ਠੀਕ ਹੈ ਜੀ। ਲਓ ਜੀ ਰੱਸੀ ਰੁੱਸੀ ਤੋਂ ਬਗੈਰ ਹੀ ਸੀਲ ਠੰਡੀ ਪੂਰੀ ਆ। ਤੇ ਬੋਲਾ ਕਿੰਨਾ ਦੱਸਿਆ ਦੁੱਧ?
ਤਾਂ ਨਾਲੇ ਨੌ ਨਾਲੇ ਇੰਨਾ ਕੀ ਆ
ਠੀਕ ਹੈ ਜੀ। ਲਓ ਜੀ ਨੌ ਦਸ ਕਿਲੋ ਦੁੱਧ ਤੇ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ। ਇਹਦਾ ਵੀ ਰੇਟ ਕਰ ਦਈਏ ਬਸ ਜਾਇਜ਼ ਹੀ, ਉੱਡਣ ਵਾਲਾ ਹੀ, ਜਿਹੜੀਆਂ ਜਾਨ ਬਸ ਹਵਾ ਦੀ।
ਯਾਰ। ਇਹ ਇਹ ਲੱਭਣ।
ਰੇਟ ਕਰ ਦਈਏ ਜਾਇਜ਼ ਜੀ।
ਜਾਇਜ਼ ਰੇਟ ਦਾ ਬਿਲਕੁਲ ਜਾਇਜ਼ ਕਰਨਾ ਵਾ। ਮੁੱਲ ਵਸੀ ਦਾ ਭਾਵੇਂ ਪਚਵੰਜਾ ਕਰ ਦਈਏ, ਪੰਜਾਹ ਕਰ ਦਈਏ,
ਆਪਾਂ ਜਾਇਜ਼ ਕਰੀਏ।
ਜਾਇਜ਼ ਕਰ ਦਿੰਦੇ ਆ। ਤੈਨੂੰ ਦੱਸ ਹੀ ਦੇਣਾ ਯਾਰ, ਇਹਦੀ ਅਸਲ ਕਹਾਣੀ ਹੈ, ਅਸੀਂ ਵੀਡੀਓ
ਹਾਂਜੀ, ਕਰੀਏ ਜਾਇਜ਼, ਕਰੀਏ ਰੇਟ ਜਾਇਜ਼ ਹੀ ਵੱਛੀ ਦਾ।
ਵਧਾ ਦਿੰਦੇ ਆ ਦਲਾ। ਰੇਟ ਯਾਰ ਇਹਦਾ ਪੰਜਾਹ ਵੀ ਨਹੀਂ, ਪਚਵੰਜਾ ਵੀ ਨਹੀਂ, ਪੰਤਾਲੀ ਵੀ ਨਹੀਂ, ਹਾਂ ਇਹਦਾ ਨਾ ਛੱਤੀ ਹਜ਼ਾਰ ਦਾਂਗੇ।
ਹਾਂਜੀ, ਛੱਤੀ ਦੀ ਤੇ ਨਹੀਂ ਦਈਏ।
ਬਿਲਕੁਲ ਜਾਇਜ਼, ਬਿਲਕੁਲ ਜਾਇਜ਼, ਪੈਂਤੀ ਦੇਣੀ।
ਨਹੀਂ, ਲਓ ਜੀ, ਤੇਤੀ ਹਜ਼ਾਰ ਦੀ ਦੂਜੇ ਸੂਏ ਵਹਿੜ ਤੇ ਜਰਸੀ ਤਾਜੀ ਸੂਈ ਬੋਲੇ ਦੇ ਨੌ ਦਸ ਕਿਲੋ, ਕੱਦ ਪੱਧਰਾ ਜਰਸੀ ਵਾਲਾ।
ਨੌ ਦਸ ਕਿਲੋ ਦੁੱਧ, ਕੱਦ ਕੱਦ ਜਲਸੀਆਂ ਵਾਲਾ, ਪੱਧਰਾ ਨਹੀਂ, ਮਤਲਬ ਪੂਰਾ ਜਲਸੀਆਂ ਜਿੱਦਾਂ ਜਰਸੀ ਹੁੰਦੀ ਆ।
ਹਾਂਜੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਮੁੱਲ ਵੀ ਇੰਨੇ ਦਾ ਆਉਂਦਾ ਕੀ ਆ।